ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ hamdard tv, ਮੈਂ ਹਾਂ ਤੁਹਾਡੇ ਨਾਲ ਗੁਰਜੀਤ ਕੌਰ। ਲੈ ਕੇ ਹਾਜ਼ਰ ਹਾਂ ਜੀ ਪ੍ਰੋਗਰਾਮ Canada ਦੇ ਕਾਨੂੰਨ। ਇਸ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਨ ਜਾ ਰਹੇ ਹਾਂ ਬਹੁਤ ਹੀ ਖਾਸ ਮੁੱਦੇ ਨੂੰ ਲੈ ਕੇ, ਜੋ ਕਿ ਅੱਜ ਦੇ ਦਿਨਾਂ ਦੇ ਵਿੱਚ Canada ਦੇ ਵਿੱਚ ਖਾਸ ਕਰਕੇ ਕਰੰਟ ਟੌਪਿਕ ਜਿਹੜਾ ਮੰਨਿਆ ਜਾ ਰਿਹਾ ਹੈ। ਐਕਸਟੋਰਸ਼ਨ ਦੇ ਉੱਤੇ ਗੱਲਬਾਤ ਕਰਨ ਜਾ ਰਹੇ ਹਾਂ। ਕਾਫੀ ਸਾਰੇ ਮਾਮਲੇ ਸੁਣਨ ਨੂੰ ਮਿਲ ਰਹੇ ਨੇ, ਆਏ ਦਿਨ ਹੀ ਕਿਤੇ ਨਾ ਕਿਤੋਂ ਖਬਰ ਸਾਹਮਣੇ ਆ ਜਾਂਦੀ ਹੈ ਕਿ ਇਹ ਥਾਂ ਤੇ ਗੋਲੀਬਾਰੀ ਹੋਈ ਹੋਈ ਹੈ ਤੇ ਦੂਸਰੇ ਦਿਨ ਹੋਰ ਥਾਂ ਤੋਂ ਸੁਣਨ ਨੂੰ ਮਿਲ ਜਾਂਦੀ ਹੈ ਇਸ ਤਰ੍ਹਾਂ ਦੀ ਖਬਰ। ਤਾਂ ਇਸ ਸਭ ਦੇ ਬਾਰੇ ਅੱਜ ਦੇ ਪ੍ਰੋਗਰਾਮ 'ਚ ਡਿਸਕਸ਼ਨ ਕੀਤੀ ਜਾਵੇਗੀ ਕਿ ਕਿਉਂ ਅਜਿਹੇ ਮਾਮਲੇ ਨੇ ਜਿਹੜੇ ਵਧਦੇ ਜਾ ਰਹੇ ਨੇ ਤੇ ਇਹਨਾਂ ਦੇ ਉੱਪਰ ਕਿਸ ਤਰ੍ਹਾਂ ਰੋਕ ਲਗਾਈ ਜਾ ਸਕਦੀ ਹੈ, Canada ਦਾ ਜੋ ਕਾਨੂੰਨ ਹੈ ਉਸ ਦੇ ਵਿੱਚ ਕੀ ਬਦਲਾਵ ਲਿਆਉਣੇ ਚਾਹੀਦੇ ਨੇ ਜਾਂ ਫਿਰ ਕੀ ਪੁਲਿਸ ਨੂੰ ਹੋਰ ਰਾਈਟਸ ਦੇਣੇ ਚਾਹੀਦੇ ਨੇ, ਇਸ ਸਭ ਦੇ ਬਾਰੇ ਜ਼ਿਕਰ ਕਰਾਂਗੇ। ਤੇ ਤੁਹਾਡਾ ਜੇਕਰ ਸਵਾਲ ਹੋਵੇਗਾ, ਤੁਸੀਂ ਜ਼ਰੂਰ ਕਾਲ ਕਰ ਸਕਦੇ ਹੋ, ਜਾਂ ਜੇਕਰ ਤੁਸੀਂ ਕੋਈ ਰਾਏ ਦੇਣੀ ਚਾਹੁੰਦੇ ਹੋ ਤਾਂ ਵੀ ਤੁਸੀਂ ਰਾਏ ਦੇਣ ਲਈ ਵੀ ਕਾਲ ਕਰ ਸਕਦੇ ਹੋ। ਨੰਬਰ ਤੁਹਾਡੀ ਸਕਰੀਨ ਦੇ ਨੀਚੇ ਆ ਰਿਹਾ ਹੈ, 6473667777। ਤੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਵੱਧ ਰਹੇ ਐਕਸਟੋਰਸ਼ਨ ਮਾਮਲਿਆਂ ਦੇ ਉੱਤੇ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਬਿੰਬ ਲਾਅ ਫਰਮ ਤੋਂ ਲਾਇਰ ਤੇਜਵੀਰ ਬਿੰਬ ਜੀ, ਜੋ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ ਤੇ ਉਹਨਾਂ ਦਾ ਸਵਾਗਤ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਗੁਰਜੀਤ ਜੀ ਐਂਡ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ। Thank you so much for having me.
ਜੀ, ਤੇ ਸਰ, ਅੱਜ ਆਪਾਂ ਬਹੁਤ ਇੰਪੋਰਟੈਂਟ ਟੌਪਿਕ ਤੇ ਗੱਲ ਕਰਨ ਜਾ ਰਹੇ ਹਾਂ। ਐਕਸਟੋਰਸ਼ਨ ਦੇ ਬਹੁਤ ਸਾਰੇ ਕੇਸਿਸ ਸੁਣਨ ਨੂੰ ਮਿਲ ਰਹੇ ਨੇ ਆਲ ਓਵਰ Canada. ਬਰੈਂਪਟਨ ਤੋਂ ਵੀ ਕਾਫੀ ਸਾਰੀਆਂ ਖਬਰਾਂ ਮਿਲ ਰਹੀਆਂ, ਬਟ ਸਰੀ ਦੇ ਵਿੱਚ ਤਾਂ ਆਏ ਦਿਨ ਹੀ ਕੋਈ ਨਾ ਕੋਈ ਥਾਂ ਤੇ ਗੋਲੀਬਾਰੀ ਹੋ ਜਾਂਦੀ ਹੈ। ਤਾਂ ਤੁਹਾਨੂੰ ਕੀ ਲੱਗਦਾ ਹੈ ਕਿ ਇਹ ਜਿਹੜੇ ਮਾਮਲੇ ਨੇ, ਇਹਨਾਂ ਦੇ ਵਿੱਚ ਇੰਨਾ ਵਾਧਾ ਕਿਉਂ ਹੋ ਰਿਹਾ ਹੈ? ਜਿਵੇਂ 2026 ਦੀ ਸ਼ੁਰੂਆਤ ਹੋਈ ਹੈ ਹਜੇ ਤੇ ਲਗਭਗ 15 ਤੋਂ ਉੱਪਰ ਸਰੀ ਦੇ ਵਿੱਚ ਹੀ ਖਬਰਾਂ ਸੁਣਨ ਨੂੰ ਮਿਲ ਰਹੀਆਂ ਨੇ, ਤਾਂ ਕੀ ਲੱਗਦਾ ਕੀ ਕਾਰਨ ਹੈ ਇਹਨਾਂ ਪਿੱਛੇ?
ਵੈਲ ਗੁਰਜੀਤ ਜੀ, ਇਹਦੇ ਪਿੱਛੇ ਸਭ ਤੋਂ ਵੱਡਾ ਕਾਰਨ ਤਾਂ ਸਾਡੇ ਦੇਸ਼ ਦੀ ਆਰਥਿਕ ਸਥਿਤੀ ਹੈ ਇਸ ਵਕਤ। ਜਿਹੜੇ ਸਾਡਾ ਇਕਨੋਮਿਕ ਸਿਚੁਏਸ਼ਨ ਹੈ, ਉਹ ਦਿਨ ਬ ਦਿਨ ਮਾੜਾ ਹੋਈ ਜਾ ਰਿਹਾ ਹੈ ਐਂਡ ਇਸ ਵਕਤ ਜੌਬਸ ਦੀ ਅਨਇੰਪਲੋਇਮੈਂਟ ਬਹੁਤ ਵੱਧ ਆ। ਸਾਡੇ ਇਮੀਗ੍ਰੈਂਟ ਕਈ ਹੈਗੇ ਨੇ ਜਿਹੜੇ ਇੱਥੇ ਵਰਕ ਵੀਜ਼ੇ ਤੇ ਆਏ ਸੀਗੇ, ਜਿਨ੍ਹਾਂ ਨੂੰ ਹੁਣ ਕੰਮ ਨਹੀਂ ਹੈਗਾ। ਸੋ ਇਹ ਸਾਰੀ ਚੀਜ਼ਾਂ ਕੰਟਰੀਬਿਊਟ ਕਰਦੀਆਂ ਆ ਐਂਡ ਇਹਨਾਂ ਕਾਰਨ ਕ੍ਰਾਈਮ ਵੀ ਵੱਧ ਰਿਹਾ ਆ।
ਬਿਲਕੁਲ ਜੀ।
ਉਹ ਤੋਂ ਇਲਾਵਾ ਵੀ ਕਈ ਕਾਰਨ ਹੈਗੇ ਨੇ। ਉਹ ਕਾਰਨ ਸਾਡੇ ਕਾਨੂੰਨਾਂ ਦੀ ਉਹਨਾਂ ਦੀ ਖਾਮੀਆਂ ਕਰਕੇ ਹੈਗੇ ਨੇ। ਜਿੱਥੇ ਅਸੀਂ ਗੈਪ ਛੱਡ ਰਹੇ ਹਾਂ, ਉੱਥੇ ਹੀ ਕ੍ਰਿਮੀਨਲ ਐਲੀਮੈਂਟਸ ਫਾਇਦਾ ਚੱਕ ਰਹੇ ਨੇ।
ਬਿਲਕੁਲ ਜੀ, ਤੇ ਜਿਵੇਂ ਤੁਸੀਂ ਕਿਹਾ ਕਿ ਆਪਣੇ ਜਿਹੜੇ ਕਾਨੂੰਨ ਨੇ ਉਹਦੇ ਵਿੱਚ ਕਾਫੀ ਸਾਰੀਆਂ ਖਾਮੀਆਂ ਹੈਗੀਆਂ ਨੇ, ਤੇ ਲੋਕਾਂ ਦੇ ਨਾਲ ਵੀ ਜਦੋਂ ਆਪਾਂ ਕਮਿਊਨਿਟੀ 'ਚ ਜਾਂਦੇ ਹਾਂ, ਉਹਨਾਂ ਵੱਲੋਂ ਵੀ ਇਹੀ ਕਿਹਾ ਜਾਂਦਾ ਕਿ ਜਿਵੇਂ ਕਿ ਬੇਲ ਸਿਸਟਮ ਨੂੰ ਲੈ ਕੇ ਕਾਫੀ ਜ਼ਿਆਦਾ ਲੋਕਾਂ ਦੇ ਵੱਲੋਂ ਨਿਖੇਧੀ ਕੀਤੀ ਜਾਂਦੀ ਹੈ ਕਿ ਬੇਲ ਸਿਸਟਮ ਦੇ ਵਿੱਚ ਚੇਂਜਸ, ਰਿਫਾਰਮ ਲਿਆਉਣੇ ਚਾਹੀਦੇ ਨੇ, ਤਾਂ ਉਹਨੂੰ ਲੈ ਕੇ ਵੀ ਗੱਲਬਾਤ ਜ਼ਰੂਰ ਕਰਾਂਗੇ ਬੇਲ ਸਿਸਟਮ ਨੂੰ। ਸਭ ਤੋਂ ਪਹਿਲਾਂ ਸੈਲਫ ਡਿਫੈਂਸ ਦੇ ਬਾਰੇ ਜਾਣਨਾ ਚਾਹਾਂਗੇ ਕਿ Canada ਦੇ ਵਿੱਚ ਸੈਲਫ ਡਿਫੈਂਸ ਨੂੰ ਲੈ ਕੇ ਕੀ ਕਾਨੂੰਨ ਹੈਗਾ ਆ?
ਗੁਰਜੀਤ ਜੀ, ਸੈਲਫ ਡਿਫੈਂਸ ਇੱਕ ਲੀਗਲ ਡਿਫੈਂਸ ਆ ਜਿਹੜੀ ਕੋਈ ਵੀ ਵਿਅਕਤੀ ਕੋਰਟ 'ਚ ਉਹਨੂੰ ਉਹਦਾ ਇਸਤੇਮਾਲ ਕਰਦੇ ਆ। ਉਹ ਇਸਤੇਮਾਲ ਜਾਂ ਉਹਦਾ ਪ੍ਰਕਾਰ ਤੁਹਾਡੇ ਚਾਰਜੇਸ ਲੱਗਣ ਤੋਂ ਬਾਅਦ ਹੁੰਦਾ ਹੈ। ਸੋ ਤੁਹਾਡੇ ਤੇ ਆਰੋਪ ਆ ਗਏ, ਠੀਕ ਹੈ, ਹੁਣ ਤੁਸੀਂ ਤੁਹਾਡੇ ਤੇ ਮੁਕੱਦਮਾ ਚੱਲ ਰਿਹਾ ਹੈ ਐਂਡ ਤੁਸੀਂ ਕੋਰਟ 'ਚ ਪੇਸ਼ ਹੋਏ ਹੋ।
ਜੀ।
ਹੁਣ ਤੁਸੀਂ ਖਰਚਾ ਕਰ ਚੁੱਕੇ ਹੋ, ਤੁਸੀਂ ਵਕੀਲ ਤੇ ਸ਼ਾਇਦ ਜੇ ਤਾਂ ਤੁਹਾਡੇ ਤੇ serious, let's say, murder charges ਜਾਂ ਕਿਸੇ ਤਰੀਕੇ ਦੇ ਹੋਮਿਸਾਈਡ ਚਾਰਜੇਸ ਹੈਗੇ ਨੇ, ਕਿਉਂਕਿ ਤੁਹਾਡੇ ਘਰ ਕੋਈ ਵੜ ਆਇਆ ਸੀਗਾ, ਤੁਸੀਂ ਸ਼ਾਇਦ ਗੋਲੀ ਚਲਾਤੀ। ਨਾਓ ਤੁਹਾਡੇ ਤੇ ਤਾਂ ਹੋਮਿਸਾਈਡ ਦੇ ਚਾਰਜੇਸ ਲੱਗੇ ਨੇ ਤੇ ਤੁਸੀਂ ਉਸ ਚੀਜ਼ ਦਾ ਆਪਣੇ ਪੱਖ 'ਚ, ਆਪਣਾ ਡਿਫੈਂਸ 'ਚ ਤੁਸੀਂ ਹੁਣ ਸੈਲਫ ਡਿਫੈਂਸ ਰੱਖੋਗੇ। ਉਹਦੀ ਹੁਣ ਐਨਾਲਿਸਿਸ ਹੋਊਗੀ ਕੋਰਟ ਦੇ ਵਿੱਚ ਐਂਡ ਉਹਦੀ ਇਸ ਵਕਤ ਸੈਕਸ਼ਨ 35 ਜਿਹੜਾ ਸਾਡੇ ਕ੍ਰਿਮੀਨਲ ਕੋਡ ਦਾ ਸੈਲਫ ਡਿਫੈਂਸ ਦਾ ਸੈਕਸ਼ਨ ਹੈਗਾ ਆ, ਉਹਦੇ ਮੁਤਾਬਕ ਪਹਿਲਾਂ ਹੀ ਐਨਾਲਿਸਿਸ ਮੁਤਾਬਕ ਪਹਿਲਾਂ ਤਾਂ ਤੁਹਾਡੇ ਤੇ ਕੋਈ ਖਤਰਾ ਹੋਣਾ ਚਾਹੀਦਾ ਸੀਗਾ। ਉਹ ਤੋਂ ਬਾਅਦ ਤੁਸੀਂ ਖਤਰੇ ਤੇ ਆਪਣੇ ਆਪ ਨੂੰ ਪ੍ਰੋਟੈਕਟ, ਕਿਸੇ ਹੋਰ ਨੂੰ ਪ੍ਰੋਟੈਕਟ ਕਰਨ ਲਈ ਕੋਈ ਫੈਸਲਾ ਲਿੱਤਾ, ਕੋਈ ਐਕਸ਼ਨ ਕੀਤੀ ਤੇ ਫਾਈਨਲੀ ਉਸ ਐਨਾਲਿਸਿਸ ਦਾ ਫਾਈਨਲ ਹਿੱਸਾ ਇਹ ਹੈ ਕਿ ਉਹ ਜਿਹੜਾ ਐਕਸ਼ਨ ਤੁਸੀਂ ਲਿੱਤਾ, ਉਹ ਰੀਜ਼ਨੇਬਲ ਸੀਗਾ। ਨਾਓ ਉਹ ਤੋਂ ਬਾਅਦ, ਉਸ ਲਾਈਨ ਤੋਂ ਬਾਅਦ ਇੱਕ ਲੰਬੀ ਲਿਸਟ ਆਉਂਦੀ ਹੈ ਜਿਹੜੀ ਜੱਜ ਨੂੰ ਕੰਸੀਡਰ ਕਰਨੀ ਪੈਂਦੀ। ਉਹ 'ਚ ਫੈਕਟਰ ਹੁੰਦੇ ਆ, ਇੱਕ ਪੂਰਾ ਲਿਸਟ ਹੁੰਦਾ ਜਿਹਨੂੰ ਜੱਜ ਨੂੰ ਪ੍ਰੋਪਰਲੀ ਕੰਸੀਡਰ ਕਰਨਾ ਪੈਂਦਾ ਹੈ, ਹਰ ਉਹ ਫੈਕਟਰ ਜਿਹੜਾ ਉਸ ਦੌਰਾਨ ਸੋਚ 'ਚ ਉਸ ਬੰਦੇ ਦੇ ਆਇਆ ਹੋਊਗਾ। ਸੋ ਉਹ ਫੈਕਟਰ 'ਚ ਕੀ ਹੈਗਾ ਆ? ਉਹਨਾਂ 'ਚ ਇਹ ਹੈਗਾ ਹੈ ਕਿ ਉਸ ਵੇਲੇ ਹਾਲਾਤ ਕੀ ਸੀਗੇ, ਵਿਅਕਤੀ ਦੇ ਵਿੱਚ ਰਿਲੇਸ਼ਨਸ਼ਿਪ ਕੀ ਸੀਗਾ, ਕੋਈ ਥ੍ਰੈਟ ਸੀ, ਪਹਿਲਾਂ ਤੋਂ ਕੋਈ ਮੰਗ ਸੀਗੀ, ਕਿਸੇ ਵਿਅਕਤੀ ਨੇ ਦੂਜੇ ਵਿਅਕਤੀ ਨੂੰ ਕਿਤੇ ਪ੍ਰਵੋਕ ਕੀਤਾ ਸੀਗਾ, ਕਿਤੇ ਉਕਸਾਇਆ ਸੀਗਾ। ਸੋ ਆਪ ਲੰਬਾ ਚੌੜਾ ਐਨਾਲਿਸਿਸ ਹੋ ਜਾਂਦਾ ਹੈ, ਇਹਨੇ ਮੈਂਡੇਟੋਰੀ ਹੁੰਦਾ ਹੈ, ਰਿਕੁਆਇਰਡ ਹੁੰਦਾ ਹੈ। So because of that, police the objective ਇਹ ਹੁੰਦਾ ਕਿ ਵਿਅਕਤੀ ਨੂੰ ਚਾਰਜ ਕਰ ਦਿਓ, ਭਾਵੇਂ ਉਹਨੇ ਸੈਲਫ ਡਿਫੈਂਸ ਕੀਤੀ ਸੀ, ਉਹਨੂੰ ਚਾਰਜ ਕਰ ਦਿਓ, ਕਿਉਂਕਿ ਇਹਦਾ ਫੈਸਲਾ ਕਿ ਉਹਦਾ ਸੈਲਫ ਡਿਫੈਂਸ ਜਾਇਜ਼ ਸੀਗਾ ਕਿ ਨਹੀਂ ਸੀਗਾ, ਇਹ ਇੱਕ ਜੱਜ ਕਰੂਗਾ ਬਾਅਦ 'ਚ। ਰਾਈਟ now ਜਦੋਂ ਵਿਅਕਤੀ ਕੋਈ ਇਹੋ ਜਿਹੇ ਹਾਦਸੇ ਚੋਂ ਨਿਕਲਦਾ ਹੋਇਆ ਜਾਂ ਗੁਜ਼ਰਦਾ ਹੋਇਆ ਇਹੋ ਜਿਹਾ ਕੋਈ ਫੈਸਲਾ ਲੈਂਦਾ ਆਪਣੇ ਆਪ ਨੂੰ ਬਚਾਉਣ ਦਾ ਜਾਂ ਆਪਣੇ ਕਿਸੇ ਘਰ ਵਾਲੇ ਨੂੰ ਜਾਂ ਕਿਸੇ ਹੋਰ ਨੂੰ ਬਚਾਉਣ ਦਾ, ਤੇ ਉਸ ਵੇਲੇ ਹਾਲਾਤ ਕੁਝ ਹੋਰ ਹੁੰਦੇ ਨੇ, ਤੇ ਜਦੋਂ ਕੋਈ ਜੱਜ ਬੈਠਾ ਆਪਣੇ ਕੋਰਟ ਰੂਮ 'ਚ ਜਾਂ ਕਿਤੇ ਆਪਣੇ ਆਫਿਸ 'ਚ ਉਸ ਚੀਜ਼ 'ਤੇ ਫੈਸਲਾ ਕਰਦਾ, ਉਦੋਂ ਹਾਲਾਤ ਕੁਝ ਹੋਰ ਹੁੰਦੇ ਨੇ।
ਬਿਲਕੁਲ ਜੀ।
ਸੋ ਇਹ ਜਿਹੜੀ ਥ੍ਰੈਟ ਹੁੰਦੀ ਹੈ ਉਸ ਵੇਲੇ ਦੀ, ਇਹ ਉਸ ਨੂੰ ਪ੍ਰੋਪਰਲੀ ਕੰਸੀਡਰ ਨਹੀਂ ਕਰਦਾ। And on top of that, ਉਸ ਤੋਂ ਇਲਾਵਾ ਆਪਾਂ ਆਪਣੇ ਨਾਗਰਿਕਾਂ ਤੇ ਵਿਸ਼ਵਾਸ ਨਹੀਂ ਰੱਖਦੇ। ਐਂਡ ਸੋ ਜਿਹੜੀ ਇਸ ਵਕਤ ਸੈਲਫ ਡਿਫੈਂਸ ਲਾਜ਼ ਆ, ਸਾਡੇ ਨਾਗਰਿਕਾਂ ਨੂੰ ਇਹ ਡਰ ਪਿਆ ਰਹਿੰਦਾ ਹੈ ਕਿ ਸਾਡੇ ਤੇ ਹੀ ਚਾਰਜ ਆ ਜਾਊਗਾ ਐਂਡ ਅਸੀਂ ਆਪਣਾ ਬਚਾਅ ਨਹੀਂ ਕਰ ਸਕਾਂਗੇ ਕੱਲ੍ਹ ਨੂੰ, ਰੀਲੀ ਅਸੀਂ ਹੀ bad position 'ਚ ਹੋਵਾਂਗੇ।
ਬਿਲਕੁਲ ਜੀ। ਜਿਵੇਂ ਤੁਸੀਂ ਗੱਲ ਕੀਤੀ ਕਿ ਬਿਲਕੁਲ ਜਦੋਂ ਕੋਈ ਸੈਲਫ ਡਿਫੈਂਸ ਕਰਨ ਦੀ ਕੋਸ਼ਿਸ਼ ਕਰਦਾ ਤਾਂ ਉਹ 'ਤੇ ਹੀ ਚਾਰਜਿਸ ਪਾ ਦਿੱਤੇ ਜਾਂਦੇ ਨੇ, ਬਾਅਦ 'ਚੋਂ ਜਿਹੜੇ ਜੱਜ ਸਾਹਿਬ ਨੇ ਉਹ ਫੈਸਲਾ ਲੈਂਦੇ ਨੇ। ਰੀਸੈਂਟਲੀ ਸਰੀ ਦੇ ਵਿੱਚ ਇੱਕ ਕੇਸ ਸਾਹਮਣੇ ਆਇਆ ਸੀ ਜਿੱਥੇ ਕਿ ਫੈਮਿਲੀ ਨੇ ਆਪਣੇ ਆਪ ਨੂੰ ਬਚਾਉਣ ਦੇ ਲਈ ਗਨਸ ਦਾ ਇਸਤੇਮਾਲ ਕੀਤਾ, ਬਟ ਹੁਣ ਉਹਨਾਂ ਤੇ ਹੀ ਚਾਰਜਿਸ ਪੈ ਚੁੱਕੇ ਨੇ। ਤਾਂ ਤੁਹਾਨੂੰ ਕੀ ਲੱਗਦਾ ਕਿ ਕਿੰਨਾ ਕੁ ਫੇਅਰ ਸਿਸਟਮ ਹੈਗਾ ਤੇ ਕੀ ਬਦਲਾਵ ਲਿਆਉਣੇ ਚਾਹੀਦੇ ਨੇ ਇਸ ਸਿਸਟਮ ਦੇ ਵਿੱਚ?
ਦੇਖੋ, ਇੱਥੇ ਅਰੋਰਾ 'ਚ ਵੀ ਜੈਂਟਲਮੈਨ, ਉਹਨਾਂ ਤੇ ਵੀ ਇਹੀ ਸਿਚੁਏਸ਼ਨ ਹੋਈ ਸੀ ਕਿ ਉਹਨਾਂ ਦੇ ਘਰ ਆਰਸਨਿਸਟ ਆ ਗਏ ਸੀਗੇ ਜਿਹੜੇ ਉਹਨਾਂ ਦੇ ਘਰ ਨੂੰ ਅੱਗ ਲਾਉਣਾ ਚਾਹੁੰਦੇ ਸੀਗੇ ਤੇ ਉਹਨਾਂ ਨੇ ਗੋਲੀਆਂ ਚਲਾਤੀਆਂ ਸੀਗੀਆਂ, ਸਿਰਫ ਵਾਰਨਿੰਗ ਸ਼ਾਟਸ ਉੱਪਰ ਨੂੰ। ਨਾਓ ਉਹਨਾਂ ਤੇ ਵੀ ਚਾਰਜ ਲੱਗੇ ਸੀਗੇ ਇੰਪ੍ਰੋਪਰ ਸਟੋਰੇਜ ਆਫ ਜਿਹੜੀ ਫਾਇਰ ਆਰਮ ਹੁੰਦੀ ਆ। ਸੋ ਰੀਲੀ ਇਹ ਸਾਡੇ ਪਬਲਿਕ ਲਈ ਡਾਈਜੈਸਟ ਕਰਨ ਲਈ ਸਾਡੇ ਸਮਝ 'ਚ ਬਾਹਰ ਹੁੰਦਾ ਹੈ ਕਿ ਅਸੀਂ ਉਸ ਵਿਅਕਤੀ ਨੂੰ ਕ੍ਰਿਮੀਨਲਾਈਜ਼ ਕਰ ਰਹੇ ਹਾਂ ਜਿਹੜਾ ਤਾਂ ਸਿਰਫ ਆਪਣਾ ਬਚਾਅ ਕਰ ਰਿਹਾ ਸੀਗਾ। ਐਂਡ ਉੱਥੇ ਸਾਡੇ ਇਹ ਆਪਾਂ ਜੋ ਸੋਚ ਵਿਚਾਰਨ ਲੱਗ ਜਾਂਦੇ ਹਾਂ ਤੇ ਸਾਨੂੰ this does not make sense.
ਬਿਲਕੁਲ ਜੀ।
ਸੋ ਮੇਨ ਪ੍ਰੋਬਲਮ ਆ ਜਾਂਦੀ ਹੈ ਕਿ ਇੱਥੇ ਨਾ self defence laws, also gun laws, ਦੋਨੋਂ ਦੋਨਾਂ 'ਚ ਅਮੈਂਡਮੈਂਟ ਦੀ ਲੋੜ ਆ। ਆਪਾਂ ਪਹਿਲਾਂ ਸੈਲਫ ਡਿਫੈਂਸ ਤੇ ਸ਼ੁਰੂ ਕਰਦੇ ਆ। ਇਹ ਜਿਹੜੀ ਐਨਾਲਿਸਿਸ ਆ, ਇਹ ਹੀ this is the essence of the problem. ਇੱਥੇ ਹੀ ਮੁਸ਼ਕਿਲ ਪੈਦਾ ਹੋ ਜਾਂਦੀ ਹੈ ਕਿਉਂਕਿ ਸਾਡੇ ਲਾਅ 'ਚ ਜਦ ਤੱਕ ਇਹ ਐਨਾਲਿਸਿਸ ਹੈਗੀ ਆ, ਤਦ ਤੱਕ ਰੀਲੀ ਲਾਅ ਕੀ ਕਹਿ ਰਹੀ ਆ ਆਪਣੇ ਨਾਗਰਿਕਾਂ ਨੂੰ ਕਿ ਅਸੀਂ ਤੁਹਾਡੇ ਤੇ ਵਿਸ਼ਵਾਸ ਨਹੀਂ ਰੱਖਦੇ, ਰਾਈਟ, ਕਿ ਤੁਸੀਂ ਉਸ ਵੇਲੇ ਇੱਕ ਫੈਸਲਾ ਕੀਤਾ, ਠੀਕ ਆ, ਬਟ ਇਹ ਜੇ ਜਾਇਜ਼ ਸੀਗਾ ਕਿ ਨਾ ਜਾਇਜ਼, ਇਹਦਾ ਫੈਸਲਾ ਜੱਜ ਲਊਗਾ ਬਾਅਦ ਚੋਂ। ਰਾਈਟ। ਹੁਣ ਕੰਜ਼ਰਵੇਟਿਵਸ ਨੇ ਪ੍ਰਪੋਜ਼ਲ ਕੀਤੀ ਹੈ, ਮਿਸਟਰ ਪੋਲੀਵਰ ਨੇ, ਕਿ ਆਉਣ ਵਾਲੇ ਇਲੈਕਸ਼ਨ 'ਚ ਉਹਨਾਂ ਦਾ ਪਲੇਟਫਾਰਮ ਇਨਕਲੂਡ ਕਰੂਗਾ ਇੱਕ ਬਦਲਾਵ ਸੈਕਸ਼ਨ 35 ਨੂੰ ਕਿ ਜੋ ਬੰਦਾ ਜਾਂ ਕੋਈ ਵੀ ਵਿਅਕਤੀ ਆਪਣੇ ਘਰ 'ਚ ਆਪਣਾ ਬਚਾਅ ਕਰਦੇ ਆ, ਸੈਲਫ ਡਿਫੈਂਸ, ਤੇ ਉਹ ਪ੍ਰਜ਼ੂਮਡ ਰੀਜ਼ਨੇਬਲ ਹੋਵੇ, ਰਾਈਟ, ਤੇ ਉਹ ਤੋਂ ਬਾਅਦ ਇਹ ਐਨਾਲਿਸਿਸ ਨਾ ਹੋਵੇ, ਉਹ ਪ੍ਰਜ਼ੂਮਡ ਰੀਜ਼ਨੇਬਲ ਹੋਵੇ। ਇਹਦਾ ਮਤਲਬ ਕਿ ਜੇ ਕੋਈ ਵਿਅਕਤੀ ਸੈਲਫ ਡਿਫੈਂਸ ਤੋਂ ਬਾਹਰ ਹੋ ਕੇ ਐਕਟ ਕਰਦਾ ਹੈ, ਉਹ ਤੇ ਫਿਰ ਪੁਲਿਸ ਆਪਣੀ ਕਾਰਵਾਈ ਕਰੇ, ਠੀਕ ਹੈ, ਤੇ ਤੁਹਾਨੂੰ ਲੱਗਦਾ ਕਿ ਉਸ ਵਿਅਕਤੀ ਨੇ ਭਾਵੇਂ ਕੋਈ ਗਲਤ ਫੈਸਲਾ ਲਿੱਤਾ ਹੈ, ਅਸਾਲਟ ਕੀਤਾ ਹੈ, ਕਿਸੇ ਕੋਈ ਹੋਮਿਸਾਈਡ ਕੀਤਾ ਹੈ, ਤੇ ਫਿਰ ਤੁਸੀਂ ਉਹ ਚਾਰਜੇਸ ਲਾਓ। ਪਰ ਕੋਈ ਵਿਅਕਤੀ ਆਪਣੇ ਘਰ 'ਚ ਬੈਠਾ ਆਪਣੀ ਪ੍ਰੋਟੈਕਸ਼ਨ ਕਰਦਾ ਹੈ, ਉਹ ਫਿਰ ਉਹ ਜਾਇਜ਼ ਮੰਨਿਆ ਜਾਊਗਾ। ਹੁਣ ਮੇਰੇ ਮਨ 'ਚ ਇਹ ਸਵਾਲ ਉੱਠਦਾ ਹੈ ਕਿ ਜਿਹੜੇ ਦੁਨੀਆ ਦੇ ਹੋਰ ਜੁਰਿਸਡਿਕਸ਼ਨਸ ਹੈਗੇ ਨੇ, ਫਲੋਰੀਡਾ ਲੈ ਲਓ ਜਾਂ ਇੰਡੀਆ ਲੈ ਲਓ, ਉੱਥੇ ਇਹ ਸੋਚ ਵਿਚਾਰ ਨਹੀਂ ਹੁੰਦਾ ਕਿ ਵਿਅਕਤੀ ਆਪਣੇ ਘਰ 'ਚ ਸੀਗਾ, ਵਿਅਕਤੀ ਨੇ ਰੀਜ਼ਨੇਬਲ ਐਕਟ ਕੀਤਾ। No, IPC, so Indian Penal Code 96 to 106 India the self defence ਲਾਜ਼ ਨੂੰ ਕਵਰ ਕਰਦਾ ਆ and India the self defence ਲਾਜ਼ ਬਹੁਤ ਬ੍ਰੌਡ ਆ।
ਜੇ ਕੋਈ ਸੈਕਸ਼ਨ 106 ਤਾਂ ਪਹਿਲੀ ਗੱਲ ਇਹ ਹੈ ਕਿ ਉਹ ਕਿਸੇ ਵੀ ਵਿਅਕਤੀ ਨੂੰ ਹਰ ਪਾਸੇ ਸੈਲਫ ਡਿਫੈਂਸ ਦੀ ਇਜਾਜ਼ਤ ਦਿੰਦੇ ਆ, ਨਾ ਕਿ ਸਿਰਫ ਘਰ ਦੇ ਵਿੱਚ। ਦੂਜੀ ਗੱਲ, ਸੈਕਸ਼ਨ 106 ਇਸ ਹੱਦ ਤੱਕ ਚੱਲ ਜਾਂਦਾ ਆ ਕਿ ਕੋਈ ਵਿਅਕਤੀ ਜੇ ਉਹਦੇ ਪਿੱਛੇ ਕੋਈ ਮੌਬ ਲੱਗੀ ਆ, ਮਤਲਬ ਕਿ ਬਹੁਤ ਢੇਰ ਸਾਰੇ ਲੋਕ ਲੱਗੇ ਆ, ਤੇ ਉਹ ਵਿਅਕਤੀ ਆਪਣੇ ਬਚਾਅ ਲਈ ਮੌਬ ਨੂੰ ਅਟੈਕ ਕਰਦਾ ਆ, ਤੇ ਮੌਬ ਤੇ ਅਟੈਕ ਕਰਦਾ ਕਰਦਾ ਜੇ ਮੌਬ ਦੇ ਵਿੱਚ ਇਨੋਸੈਂਟ ਬਾਈਸਟੈਂਡਰ ਹੈਗੇ ਆ ਜਾਂ ਇਨੋਸੈਂਟ ਵਿਅਕਤੀ ਹੈਗੇ ਆ, ਬੇਕਸੂਰ ਵਿਅਕਤੀ, ਤੇ ਉਹਨਾਂ ਤੇ ਹਾਰਮ ਹੋ ਜਾਂਦਾ, ਉਹਨਾਂ ਨੂੰ ਕੁਝ ਨੁਕਸਾਨ ਹੋ ਜਾਂਦਾ ਹੈ, ਤੇ ਫਿਰ ਵੀ ਉਹ ਵਿਅਕਤੀ ਜਿਹੜਾ ਆਪਣਾ ਸੈਲਫ ਡਿਫੈਂਸ ਕਰ ਰਿਹਾ ਸੀਗਾ, ਉਹਦੀ ਸੈਲਫ ਡਿਫੈਂਸ ਜਾਇਜ਼ ਆ। ਸੋ ਇਹ ਸਿਰਫ ਇੰਡੀਆ 'ਚ ਨਹੀਂ, ਆਈ ਮੀਨ ਫਲੋਰੀਡਾ 'ਚ, ਜਿੱਥੇ ਇਹ ਵੈਸਟਰਨ ਕੰਟਰੀ 'ਚ ਇੱਕ ਸਟੇਟ ਆ, ਰਾਈਟ, US 'ਚ, ਐਂਡ ਹੋਰ ਵੀ ਕਈ ਸਟੇਟ ਇਦਾਂ ਦੇ ਗਨ ਲਾਜ਼ ਇੰਪਲੀਮੈਂਟ ਕਰਦੇ, ਬਟ ਜੇ ਕੋਈ ਹੋਰ ਵਿਅਕਤੀ ਤੁਹਾਡੇ ਘਰ 'ਚ ਆ ਜਾਵੇ, ਰਾਈਟ, ਜਾਂ ਤੁਹਾਨੂੰ ਕਿਤੇ ਹੋਰ ਅਟੈਕ ਕਰ ਲਵੇ, ਅਗੇਨ ਜਿੱਥੇ ਤੁਹਾਨੂੰ ਲਾਫੁਲ ਪਰਮਿਸ਼ਨ ਹੈਗੀ ਆ ਹੋਣ ਦੀ, ਉੱਥੇ ਤੁਸੀਂ ਆਪਣੀ ਸੈਲਫ ਡਿਫੈਂਸ ਕਰ ਸਕਦੇ ਹੋ ਬੇਸ਼ੱਕ। ਨਾਓ ਇਹ ਸਰਕਾਰਾਂ ਤੇ ਸਾਡੀ ਸਰਕਾਰ 'ਚ ਇੱਕ ਬਹੁਤ ਵੱਡਾ ਫਰਕ ਆ। ਸਾਡੀ ਸਰਕਾਰ ਆਪਣੇ ਨਾਗਰਿਕਾਂ ਨੂੰ ਇਹ ਕਹਿ ਰਹੀ ਹੈ ਕਿ ਅਸੀਂ ਤੁਹਾਡੇ ਤੇ ਵਿਸ਼ਵਾਸ ਨਹੀਂ ਕਰਦੇ, ਕਿ ਤੁਸੀਂ ਜੇ ਇਹੋ ਜਿਹਾ ਕੋਈ ਫੈਸਲਾ ਲੈਂਦੇ ਹੋ ਤੇ ਅਸੀਂ ਬਾਅਦ ਚ ਡਿਸਾਈਡ ਕਰਾਂਗੇ, ਅਸੀਂ ਇਸ ਚੀਜ਼ ਦਾ ਫੈਸਲਾ ਕਰਾਂਗੇ ਕਿ ਤੁਹਾਡੀ ਐਕਸ਼ਨ ਜਾਂ ਤੁਹਾਡਾ ਕਰਨਾ ਉਹ ਜਾਇਜ਼ ਸੀਗਾ ਕਿ ਨਹੀਂ ਸੀਗਾ। ਇੰਡੀਆ ਦੀ ਸਰਕਾਰ ਜਾਂ ਫਲੋਰੀਡਾ, ਉਹ ਆਪਣੇ ਨਾਗਰਿਕਾਂ ਨੂੰ ਕੀ ਕਹਿ ਰਹੇ ਆ? ਉਹ ਕਹਿ ਰਹੇ ਕਿ ਠੀਕ ਹੈ, ਤੁਸੀਂ ਆਪਣਾ ਬਚਾਅ ਕਰਨਾ ਹੈ, ਤੁਸੀਂ ਕਰੋ, ਤੇ ਬਾਅਦ ਚ ਜੇ ਸਾਨੂੰ ਕਿ ਜਾਂ ਪੁਲਿਸ ਨੂੰ ਲੱਗਿਆ ਕਿ ਇੱਥੇ ਬਚਾਅ ਨਹੀਂ ਹੋ ਰਿਹਾ ਸੀ, ਕੁਝ ਹੋਰ ਹੋ ਰਿਹਾ ਸੀਗਾ, ਹਾਂ ਫਿਰ ਆਪਾਂ ਆਪਣੀ ਕਾਰਵਾਈ ਕਰਾਂਗੇ, ਆਪਾਂ ਚਾਰਜ ਲੈ ਕਰਾਂਗੇ, ਪਰ ਤਦ ਤੱਕ ਅਸੀਂ ਤੁਹਾਡੇ ਤੇ ਵਿਸ਼ਵਾਸ ਕਰਦੇ ਹਾਂ। ਰਾਈਟ, ਅਸੀਂ ਇੱਕ ਵੈਸਟਰਨ ਕੰਟਰੀ, ਇੱਕ ਪ੍ਰੋਗਰੈਸਿਵ ਕੰਟਰੀ, ਕੁਝ ਦਿਨ ਪਹਿਲਾਂ ਸਾਡੇ prime minister mister Mark Carney World Economic Forum ਤੇ ਕਹਿ ਕੇ ਹਟੇ ਆ ਕਿ we are the most educated population on the planet, ਕਿ ਅਸੀਂ ਦੁਨੀਆ ਦੇ ਸਭ ਤੋਂ ਹੀ ਐਜੂਕੇਟਿਡ ਅਵਾਮਾਂ ਚੋਂ ਅਵਾਮ ਹੈਗੇ ਆ। ਤੇ ਜੇ ਇਹੋ ਜਿਹੀ ਗੱਲ ਆ ਤੇ ਅਸੀਂ ਆਪਣੇ ਆਪ ਦੇ ਨਾਗਰਿਕਾਂ ਤੇ ਕਾਹਤੋਂ ਨਹੀਂ ਵਿਸ਼ਵਾਸ ਕਰ ਸਕਦੇ?
ਬਿਲਕੁਲ ਜੀ। ਪਿਛਲੇ ਕਾਫੀ ਸਾਲਾਂ ਤੋਂ ਮੈਨੂੰ ਲੱਗਦਾ ਕਿ ਲੋਕਾਂ ਦੇ ਵੱਲੋਂ ਇਹ ਆਵਾਜ਼ ਉਠਾਈ ਜਾ ਰਹੀ ਹੈ ਕਿ ਬੇਲ ਸਿਸਟਮ ਦੇ ਵਿੱਚ ਰਿਫਾਰਮ ਲਿਆਂਦਾ ਜਾਵੇ ਜਾਂ ਫਿਰ ਹੋਰ ਜਿਹੜੇ ਕਾਨੂੰਨ ਨੇ ਉਹਨਾਂ ਦੇ ਵਿੱਚ ਤਬਦੀਲੀਆਂ ਕੀਤੀਆਂ ਜਾਣ, ਬਟ ਗਵਰਨਮੈਂਟ ਦੇ ਵੱਲੋਂ ਇਹ ਕਹਿ ਸਕਦੇ ਹਾਂ ਕਿ ਧਿਆਨ ਨਹੀਂ ਦਿੱਤਾ ਜਾ ਰਿਹਾ ਹੈਗਾ। ਤਾਂ ਐਜ਼ ਅ ਲਾਇਰ ਤੁਹਾਡਾ ਕੀ ਕਹਿਣਾ ਹੈ ਕਿ ਇੱਕ ਲਾਅ ਨੂੰ ਚੇਂਜ ਕਰਨ ਦੇ ਵਿੱਚ ਕਿੰਨਾ ਕੁ ਟਾਈਮ ਲੱਗਦਾ ਹੈ, ਕੀ ਪ੍ਰੋਸੈਸ ਹੁੰਦਾ ਹੈ, ਇਹਦੇ ਬਾਰੇ ਗੱਲ ਕਰਨੀ ਚਾਹੋਗੇ?
ਦੇਖੋ, ਟਾਈਮ ਤਾਂ ਜ਼ਿਆਦਾ ਨਹੀਂ ਲੱਗਦਾ ਜੇ ਉਸ ਲਾਅ ਦੇ ਪਿੱਛੇ ਪੋਲੀਟੀਕਲ ਪਾਵਰ ਹੋਵੇ ਜਾਂ ਪੈਸਾ ਹੋਵੇ ਜਾਂ ਕੋਈ ਵੀ ਇਹੋ ਜਿਹੀ ਫੋਰਸ ਹੋਵੇ ਜਿਹੜਾ ਉਹ ਲਾਅ ਨੂੰ ਪਾਸ ਕਰਨਾ ਚਾਹੁੰਦੀ ਹੈ। ਇੱਥੇ ਅਸੀਂ ਚਾਹੁੰਦੇ ਹਾਂ ਕਿ ਉਹ ਡੈਮੋਕ੍ਰੈਟਿਕ ਫੋਰਸ ਹੋਵੇ, ਉਹ ਲੋਕਾਂ ਦੀ ਮੰਗ ਹੋਵੇ। ਕਿਉਂ? ਕਿਉਂਕਿ ਇਸ ਵਕਤ ਜਿਹੜੇ ਲੋਕੀ ਵਿਕਟਮ ਜਾਂ ਬਣ ਰਹੇ ਨੇ ਟੂ these extortion threats ਜਾਂ ਜਿਹੜੇ ਇਸ ਵਕਤ ਸਫਰ ਕਰ ਰਹੇ ਆ, ਉਹ ਇੱਕ ਬਹੁਤ ਵੱਡੇ ਇੰਬੈਲੈਂਸ ਤੇ ਹੈਗੇ ਆ, ਰਾਈਟ? ਜਿਹੜੇ ਲੋਕ ਐਕਸਟੋਰਸ਼ਨ ਕਰਦੇ ਆ ਜਾਂ ਇਹ ਰਿੰਗਸ ਚਲਾਉਂਦੇ ਆ, ਉਹਨਾਂ ਦੇ ਕੋਲ ਹਥਿਆਰ ਹੁੰਦੇ ਆ, ਐਂਡ ਉਹ ਲੋਕਾਂ ਦੇ ਘਰ ਪਹੁੰਚ ਜਾਂਦੇ ਆ, ਭਾਵੇਂ ਉੱਥੇ ਗੋਲੀਆਂ ਚਲਾਉਂਦੇ ਆ, ਭਾਵੇਂ ਅੰਦਰ ਵੜ ਜਾਂਦੇ ਆ ਜਾਂ ਉਹਨਾਂ ਨੂੰ ਕਿਤੇ ਬਾਹਰ ਮਿਲ ਪੈਂਦੇ ਆ। ਇਹ ਆਮ ਨਾਗਰਿਕਾਂ ਕੋ ਇਹ ਆਮ ਲੋਕਾਂ ਕੋਲ ਕਿਸੇ ਵੀ ਤਰੀਕੇ ਦੀ ਵੈਪਨਸ, ਅਸਲਾ, ਫਾਇਰ ਆਰਮਸ ਨਹੀਂ ਹੁੰਦੀ।
ਜੀ, ਜੀ,
ਐ ਜੇ ਹੁੰਦੀ ਵੀ ਆ ਤੇ ਅਸੀਂ ਹੁਣੇ ਗੱਲ ਕਰਕੇ ਹਟੇ ਆ ਕਿ ਉਹਦਾ ਨਤੀਜਾ ਕੀ ਹੁੰਦਾ ਜੇ ਉਹ ਆਪਣੇ ਆਪ ਦਾ ਬਚਾਅ ਕਰਦੇ ਆ ਉਸ ਫਾਇਰ ਆਰਮ ਨੂੰ ਲੈ ਕੇ। ਸੋ ਇਹ ਇਸ ਇੰਬੈਲੈਂਸ ਦਾ ਫਾਇਦਾ ਚੱਕ ਰਹੇ ਆ ਇਹ ਐਕਸਟੋਰਸ਼ਨਿਸਟ, ਇਹ ਕ੍ਰਿਮੀਨਲਸ, ਕਿਉਂਕਿ ਉਹਨਾਂ ਨੂੰ ਪਤਾ ਆ ਕਿ ਕਿਸੇ ਦੇ ਘਰ ਜਾਣਗੇ ਉਹ ਤੇ ਅੱਗੇ ਉਹਨਾਂ ਨੂੰ ਤਾਂ ਅੱਗੇ ਗੋਲੀਆਂ ਨਹੀਂ ਮਿਲਣਗੀਆਂ।
ਅਧਿਕਾਰ ਨਹੀਂ ਹੈਗਾ, ਕਿਉਂਕਿ ਅੱਗੋਂ ਉਹ ਆਪਣਾ ਸੈਲਫ ਡਿਫੈਂਸ ਆ ਜਿਹੜਾ ਨਹੀਂ ਕਰ ਸਕਦੇ ਹੈਗੇ। ਬਿਲਕੁਲ। ਤੇ ਇੱਥੇ ਜਿਵੇਂ ਆਪਾਂ ਐਕਸਟੋਰਸ਼ਨ ਮਾਮਲਿਆਂ ਦੀ ਗੱਲ ਕਰ ਰਹੇ ਹਾਂ, ਤਾਂ ਇਹ ਜਿਹੜੇ ਤੁਹਾਡੇ ਕੋਲ ਵੀ ਜ਼ਰੂਰ ਕਲਾਇੰਟਸ ਜਿਵੇਂ ਆਉਂਦੇ ਹੋਣੇ ਆ, ਜਿਨ੍ਹਾਂ ਨੂੰ ਕਾਲਸ ਆਉਂਦੀਆਂ ਨੇ, ਤੇ ਕੀ ਪੰਜਾਬੀ ਕਮਿਊਨਿਟੀ ਦੇ ਲੋਕਾਂ ਨੂੰ ਹੀ ਖਤਰਾ ਆ, ਉਹਨਾਂ ਨੂੰ ਹੀ ਕਾਲਸ ਆਉਂਦੀਆਂ, ਜਾਂ ਹੋਰ ਕਮਿਊਨਿਟੀ ਦੇ ਲੋਕਾਂ ਨੂੰ ਵੀ ਟਾਰਗੇਟ ਕੀਤਾ ਜਾ ਰਿਹਾ?
ਗੁਰਜੀਤ ਜੀ, ਸਭ ਤੋਂ ਵੱਡੀ ਥ੍ਰੈਟ ਸਾਡੇ ਸਾਊਥ ਏਸ਼ੀਅਨ ਕਮਿਊਨਿਟੀ ਨੂੰ ਹੀ ਹੈਗੀ ਆ ਐਂਡ ਇਹਦਾ ਵੀ ਇੱਕ ਬਹੁਤ ਵੱਡਾ ਕਾਰਨ ਆ। ਦੇਖੋ, ਜਦੋਂ ਦੋ ਦੇਸ਼ ਇੱਕ ਦੂਜੇ ਦੇ ਵਿੱਚ ਇੰਨਾ ਪੋਪੂਲੇਸ਼ਨ ਐਕਸਚੇਂਜ ਕਰਦੇ ਆ, ਜਿੱਦਾਂ ਇਸ ਵਕਤ Canada ਤੇ ਇੰਡੀਆ ਕਰਦੇ ਆ, ਮੈਂ ਇਸ ਗੱਲ ਦੀ ਪਹਿਲਾਂ ਵੀ ਆਪਾਂ ਇਸ ਸ਼ੋਅ ਤੇ ਚਰਚਾ ਕੀਤੀ ਆ ਕਿ ਉਹ ਦੋ ਦੇਸ਼ਾਂ ਦੇ ਵਿੱਚ ਐਕਸਟ੍ਰੈਡੀਸ਼ਨ ਟ੍ਰੀਟੀ ਹੋਣ ਦਾ, ਜਿਹੜੀ ਇੱਕ functioning, properly working extradition treaty ਹੁੰਦੀ ਆ, ਉਹਦੇ ਹੋਣ ਦਾ ਬਹੁਤ ਹੀ ਜ਼ਰੂਰੀ ਹੁੰਦੀ ਆ। ਕਿਉਂ? ਕਿਉਂਕਿ ਹੁਣ ਜਦੋਂ ਸਾਡੀ ਇੰਨੀ ਪੋਪੂਲੇਸ਼ਨ ਐਕਸਚੇਂਜ ਹੋ ਰਹੀ ਆ, ਇੰਡੀਆ ਤੋਂ ਇੱਥੇ ਲੋਕ ਆ ਰਹੇ ਆ, ਸਾਡੇ ਉੱਥੇ ਜਾਂਦੇ ਆ। ਹੁਣ ਕੋਈ ਵੀ ਇੰਡੀਆ ਤੋਂ ਆਇਆ ਇੱਥੇ, ਅਸੀਂ ਮੰਨਦੇ ਹਾਂ ਕੋਈ ਵਧੀਆ ਪਰਪਸ ਲਈ ਆਏ ਹੋਗੇ, ਚੰਗਾ ਕੰਮ ਕਰ ਰਹੇ ਹੋਗੇ, ਪਰ ਜਦੋਂ ਨਹੀਂ ਕਰਦੇ, ਕਿਸੇ ਕ੍ਰਿਮੀਨਲ ਕੰਮ 'ਚ ਪੈ ਜਾਂਦੇ ਆ, ਤੇ ਅਸੀਂ ਲੈਟਸ ਸੇ ਉਹ ਵਿਅਕਤੀ ਭੱਜ ਜਾਂਦਾ ਆ ਫਿਰ ਇੰਡੀਆ, ਤੇ ਅਸੀਂ ਫਿਰ ਉਸ ਵਿਅਕਤੀ ਨੂੰ ਕੈਪਚਰ ਨਹੀਂ ਕਰ ਸਕਦੇ, ਉਹਨੂੰ ਅਰੈਸਟ ਨਹੀਂ ਕਰ ਸਕਦੇ, ਉਹਨੂੰ ਪ੍ਰੋਪਰਲੀ ਟਰਾਈ ਨਹੀਂ ਕਰ ਸਕਦੇ, Right, and vice versa, same thing ਜਦੋਂ ਸਾਡੇ ਲੋਕ ਇੰਡੀਆ ਜਾਂਦੇ ਆ।
ਜੀ ਜੀ ਜੀ
ਸੋ ਇਹ ਬਹੁਤ ਵੱਡਾ ਪ੍ਰੋਬਲਮ ਕ੍ਰੀਏਟ ਕਰ ਦਿੰਦਾ ਆ, ਕਿਉਂਕਿ ਉਸ ਜਿਹੜੇ ਇਸ ਦੇਸ਼ 'ਚ ਉਸ ਦੇਸ਼ ਦੀ ਕਮਿਊਨਿਟੀ ਦੇ ਲੋਕ ਵਸੇ ਆ, ਉਹਨਾਂ ਲਈ ਇਹ ਬਹੁਤ ਵੱਡੀ ਪ੍ਰੋਬਲਮ ਬਣ ਜਾਂਦੀ ਆ।
ਬਿਲਕੁਲ।
Right? ਜਿੱਦਾਂ ਹੁਣ ਆਪਾਂ ਦੇਖ ਰਹੇ ਹਾਂ ਨਾ, Canada ਤੇ ਯੂਐਸ ਦੇ ਵਿੱਚ ਬਹੁਤ ਪੋਪੂਲੇਸ਼ਨ ਐਕਸਚੇਂਜ ਹੁੰਦੀ ਆ, ਸਾਡੇ ਵਿੱਚ ਐਕਸਟ੍ਰੈਡੀਸ਼ਨ ਟ੍ਰੀਟੀਜ਼ ਆ ਤਾਂ ਕਿ ਕੋਈ ਕੋਈ ਵਿਅਕਤੀ ਜੇ ਉੱਥੇ ਕ੍ਰਾਈਮ ਕਰੇ ਜਾਂ ਇੱਥੇ ਕਰੇ, ਦੂਜੇ ਮੁਲਕ ਦਾ ਹੋਵੇ, ਅਸੀਂ ਉਹਨਾਂ ਨੂੰ ਵਾਪਸ ਲਿਆ ਕੇ ਉਹਨਾਂ ਨੂੰ ਟਰਾਈ ਕਰ ਸਕਦੇ ਹਾਂ।
ਬਿਲਕੁਲ। ਜੇ ਇੱਥੇ ਕੋਈ ਕ੍ਰਾਈਮ ਕਰਕੇ ਵਾਪਸ ਇੰਡੀਆ ਚਲਾ ਜਾਂਦਾ, ਸਪੋਜ਼ ਉਹਦਾ ਬੈਕਗ੍ਰਾਉਂਡ ਇੰਡੀਆ ਦਾ ਸੀ, ਤਾਂ ਇੰਡੀਆ ਦੀ ਜਿਹੜੀ ਗਵਰਨਮੈਂਟ ਆ, ਇੰਡੀਆ ਦਾ ਲਾਅ ਕੀ ਕਹਿੰਦਾ ਕਿ ਉੱਥੇ ਉਹਦੇ ਉੱਪਰ ਕਾਰਵਾਈ ਕੀਤੀ ਜਾ ਸਕਦੀ ਹੈ, ਜਾਂ Canada ਗਵਰਨਮੈਂਟ ਉੱਥੋਂ ਇੱਥੇ ਰਹਿੰਦੇ ਹੋਏ ਉੱਥੇ ਕੁਝ ਕਰ ਸਕਦੇ ਨੇ ਉਹਦਾ?
ਸਾਡੀ ਇੱਕ ਐਕਸਟ੍ਰੈਡੀਸ਼ਨ ਟ੍ਰੀਟੀ ਹੈਗੀ ਆ, ਬਟ ਉਹਦਾ ਕੋਈ ਯੂਸ ਨਹੀਂ ਹੈਗਾ ਉਹਦਾ, ਉਹ ਆਪਾਂ ਉਹਦਾ ਕੋਈ ਪਾਲਣ ਕਰਦੇ ਨਹੀਂ ਆ। ਹੋਣਾ ਤਾਂ ਇਦਾਂ ਹੀ ਚਾਹੀਦਾ ਹੈ, ਬਟ ਅਸੀਂ ਨਾ ਕੋਈ ਸਰਕਾਰ ਉਸ ਚੀਜ਼ ਦਾ ਪਾਲਣ ਨਹੀਂ ਕਰਦੀ ਸਾਨੂੰ ਦੋਨਾਂ ਚੋਂ।
ਤੇ ਕੰਜ਼ਰਵੇਟਿਵ ਪਾਰਟੀ ਹੈ ਜਿਹੜੀ, ਉਹਨਾਂ ਦੇ ਵੱਲੋਂ ਜਦੋਂ ਇਲੈਕਸ਼ਨਸ ਹੋਈਆਂ ਸੀ, ਉਦੋਂ ਇੱਕ ਉਹਨਾਂ ਦੇ ਵੱਲੋਂ ਨਾਰਾ ਲਾਇਆ ਜਾਂਦਾ ਸੀ, ਜੇਲ ਨਾਟ ਬੇਲ। ਇਹ ਜਿਹੜਾ ਬਿੱਲ ਹੈ, ਐਮਪੀ ਅਰਪਨ ਖੰਨਾ ਉਹਨਾਂ ਦੇ ਵੱਲੋਂ ਵੀ ਪਾਰਲੀਮੈਂਟ ਦੇ ਵਿੱਚ ਪੇਸ਼ ਕੀਤਾ ਗਿਆ, ਬਟ ਲਿਬਰਲਸ ਦੇ ਵੱਲੋਂ ਹਰ ਵਾਰੀ ਇਹਦੇ ਉੱਤੇ ਡਿਨਾਈ ਕਰ ਦਿੱਤਾ ਜਾਂਦਾ ਹੈ। ਤਾਂ ਤੁਹਾਨੂੰ ਕੀ ਲੱਗਦਾ ਕਿ ਲਿਬਰਲ ਸਰਕਾਰ ਆ ਜਿਹੜੀ, ਉਹ ਇਦਾਂ ਦੇ ਬਿੱਲ ਕਿਉਂ ਨਹੀਂ ਪਾਸ ਕਰਦੀ ਕਿ ਜਿਹੜੇ ਆਪਣੇ ਕੰਜ਼ਰਵੇਟਿਵ ਪਾਰਟੀ ਦੇ ਡਿਪਟੀ ਲੀਡਰ ਨੇ ਮਿਸਟਰ ਟਿਮ ਉੱਪਲ, ਉਹਨਾਂ ਦੇ ਵੱਲੋਂ ਵੀ ਇੱਕ ਬਿੱਲ ਲਿਆਂਦਾ ਗਿਆ ਸੀ ਐਕਸਟੋਰਸ਼ਨ ਕੇਸਿਸ ਤੇ ਠੱਲ ਪਾਉਣ ਦੇ ਲਈ। ਤਾਂ ਲਿਬਰਲਸ ਕਿਉਂ ਨਹੀਂ ਮੰਨ ਰਹੇ ਹੈਗੇ ਇਹ ਸਭ ਕਾਨੂੰਨ ਚੇਂਜ ਕਰਨ ਦੇ ਲਈ? ਇੱਥੇ ਕੁਝ ਰਾਏ ਦੇਣੀ ਚਾਹੋਗੇ?
ਉਹ ਲਿਬਰਲਸ ਨੇ ਵੀ ਹੁਣ ਇੱਕ ਦੇ ਬ੍ਰੌਟ ਬਿਲਸ ਜਿਹੜੇ ਇਸ ਸਾਲ ਹੋਪਫੁਲੀ ਪਾਸ ਹੋਣਗੇ, ਜਿਹੜੇ ਇਹੀ ਚੀਜ਼ਾਂ ਨੂੰ ਅਟੈਕ ਕਰਦੇ ਆ। ਆਈ ਜਨਰਲੀ ਇਹ ਪੋਲਿਟਿਕਸ ਹੁੰਦੀ ਹੈ।
ਜੀ ਜੀ ਜੀ
ਕੁਝ ਪਾਰਟੀਆਂ ਕੁਝ ਚੀਜ਼ਾਂ ਦਾ ਕ੍ਰੈਡਿਟ ਲੈਣਾ ਚਾਹੁੰਦੀਆਂ, ਕੁਝ ਨਹੀਂ ਲੈਣਾ ਚਾਹੁੰਦੀਆਂ। ਹਾਊਐਵਰ, ਮੇਨ ਇਸ਼ੂ ਸਾਡਾ ਇਸ ਵਕਤ ਹੈਗਾ ਆ ਸੈਲਫ ਡਿਫੈਂਸ ਦਾ ਤੇ ਗਨ ਲਾਜ਼ ਦਾ, ਜਿੱਥੇ Canada ਇਸ ਵਕਤ ਇਹ ਸੋਚ ਵਿਚਾਰ 'ਚ ਆ ਕਿ ਉਹ ਸੈਲਫ ਡਿਫੈਂਸ ਸਾਨੂੰ ਘਰ ਦੀ ਦਹਿਲੀਜ਼ ਤੱਕ ਹੋਣੀ ਚਾਹੀਦੀ ਹੈ ਕਿ ਨਹੀਂ ਹੋਣੀ ਚਾਹੀਦੀ, ਉੱਥੇ ਦੂਜੇ ਮੁਲਕ ਉਹ ਹੱਕ ਆਪਣੇ ਨਾਗਰਿਕਾਂ ਨੂੰ ਕੰਪਲੀਟਲੀ ਦਿੰਦੇ, ਫੁੱਲ ਦਿੰਦੇ ਆ, ਘਰ ਦੀ ਦਹਿਲੀਜ਼ ਤੋਂ ਬਾਹਰ ਦਿੰਦੇ ਆ।
ਜੀ ਜੀ
ਸੋ ਉੱਥੇ ਸਾਨੂੰ ਇੰਪਰੂਵਮੈਂਟ ਦੀ ਲੋੜ ਆ। And the bigger issue ਇੱਥੇ, ਗੁਰਜੀਤ ਜੀ, ਇਹੀ ਬਣ ਜਾਂਦਾ ਹੈ ਕਿ ਇਸ ਵਕਤ ਸਾਡਾ ਦੇਸ਼ ਦੋ ਚੀਜ਼ਾਂ ਦਾ ਬਹੁਤ ਵੱਡਾ ਸ਼ਿਕਾਰ ਆ, ਉਹ ਹੈਗੀਆਂ ਬ੍ਰੇਨ ਡਰੇਨ ਤੇ ਕੈਪੀਟਲ ਫਲਾਈਟ। ਬ੍ਰੇਨ ਡਰੇਨ ਇਸ ਕਾਰਨ ਕਿ ਆਪਾਂ ਪਹਿਲਾਂ ਵੀ ਗੱਲ ਕਰ ਚੁੱਕੇ ਹਾਂ ਕਿ ਸਾਡੇ ਇੱਥੇ ਦੇ ਯੂਥ, ਜਿਹੜੇ ਇੱਥੇ ਦੇ ਜੰਮ ਪਲ ਆ, ਇੱਥੇ ਦੇ ਪੜ੍ਹੇ ਲਿਖੇ ਆ, ਉਹ ਭੱਜ ਰਹੇ ਆ, ਉਹ ਜਾ ਰਹੇ ਆ US, right, ਆਪਣੇ ਕਾਰੋਬਾਰ, ਆਪਣਾ ਕੰਮ ਉੱਥੇ ਦੇਖ ਰਹੇ ਆ। ਐਂਡ ਅਸੀਂ ਬੁਲਾ ਰਹੇ ਹਾਂ ਹੋਰ ਲੋਕਾਂ ਨੂੰ ਦੁਨੀਆ ਭਰ ਤੋਂ। ਮੈਂ ਨਹੀਂ ਕਹਿੰਦਾ ਬੁਲਾਉਣਾ ਨਹੀਂ ਚਾਹੀਦਾ, ਬਟ ਅਸੀਂ ਜਿਹੜੀ ਪੋਪੂਲੇਸ਼ਨ ਨੂੰ ਆਪਾਂ ਗਵਾ ਰਹੇ ਹਾਂ, ਉਹਨੂੰ ਆਪਾਂ ਰਿਪਲੇਸ ਕਰ ਰਹੇ ਹਾਂ ਹੋਰ ਲੋਕਾਂ ਨਾਲ ਜਿਹੜੇ ਸ਼ਾਇਦ ਉਸ ਲੈਵਲ ਤੱਕ ਨਹੀਂ ਐਜੂਕੇਟਿਡ। ਸੋ ਉਸ ਚੀਜ਼ ਦਾ ਬਹੁਤ ਵੱਡਾ ਲਾਸ ਹੁੰਦਾ ਹੈ ਇਸ ਦੇਸ਼ ਨੂੰ। ਦੂਜੀ ਚੀਜ਼ ਹੁਣ ਹੋ ਰਹੀ ਹੈ, ਉਹ ਹੈਗੀ ਕੈਪੀਟਲ ਫਲਾਈਟ। ਜੋ ਸਾਡੇ ਵੱਡੇ ਬਿਜ਼ਨੈਸਸ ਆ ਜਾਂ ਬਿਜ਼ਨਸਮੈਨ ਹੈਗੇ, ਬਿਜ਼ਨਸ ਵੂਮਨ ਹੈਗੇ, ਇੰਡਸਟਰੀਅਲਿਸਟ ਹੈਗੇ ਆ, ਉਹ ਸਾਡਾ ਦੇਸ਼ ਛੱਡ ਕੇ ਜਾ ਰਹੇ ਆ ਕਿਉਂਕਿ ਉਹ ਥ੍ਰੈਟ 'ਚ ਆ, ਰਾਈਟ? ਜਿੱਥੇ ਉਹ ਇੱਕ ਤਾਂ ਉਹ ਪਹਿਲਾਂ ਕੰਪਲੇਨ ਕਰਦੇ ਸੀ ਕਿ ਸਾਡੀ ਬਿਊਰੋਕ੍ਰੇਸੀ ਵੱਡੀ ਆ, ਸਾਡੇ ਇੱਥੇ ਕੰਮ ਨਹੀਂ ਹੁੰਦਾ। ਹੁਣ ਉਹਨਾਂ ਦੀ ਇੰਡੀਵਿਜੂਅਲ ਪਰਸਨਲ ਜ਼ਿੰਦਗੀਆਂ ਤੇ ਲਾਈਫ ਤੇ ਥ੍ਰੈਟ ਹੈਗੇ ਆ, ਉਹਨਾਂ ਨੂੰ ਐਕਸਟੋਰਸ਼ਨ ਦੇ ਥ੍ਰੈਟ ਹੋ ਰਹੇ ਆ, ਕਿਸੇ ਵੀ ਹੋਰ ਤਰੀਕੇ ਦੇ। ਸੋ ਉਹ ਕੈਪੀਟਲ ਫਲਾਈਟ ਵੀ ਸਾਡੇ ਦੇਸ਼ ਲਈ ਚੰਗੀ ਨਹੀਂ ਆ।
ਬਿਲਕੁਲ। ਤੇ ਇੱਥੇ ਜੇ ਆਪਾਂ ਪੁਲਿਸ ਦੀ ਗੱਲ ਕਰੀਏ, ਜਿਵੇਂ ਪੁਲਿਸ RCMP ਜਾਂ ਫਿਰ ਪੀਲ ਪੁਲਿਸ ਹੈ ਜਾਂ ਹੋਰ ਵੀ ਕੋਈ ਪੁਲਿਸ ਹੈਗੀ ਆ, ਤਾਂ ਉਹਨਾਂ ਨੂੰ ਕਹਿੰਦੇ ਨੇ ਕਿ ਓਨੇ ਅਧਿਕਾਰ ਨਹੀਂ ਹੈਗੇ, ਉਹ ਮੌਕੇ ਤੇ ਕੋਈ ਕਾਰਵਾਈ ਨਹੀਂ ਕਰ ਸਕਦੇ। ਤਾਂ ਤੁਹਾਨੂੰ ਕੀ ਲੱਗਦਾ ਕਿ ਪੁਲਿਸ ਨੂੰ ਹੋਰ ਕਿਹੜੇ-ਕਿਹੜੇ ਅਧਿਕਾਰ ਮਿਲਣੇ ਚਾਹੀਦੇ ਨੇ?
ਦੇਖੋ, ਪੁਲਿਸ ਨੂੰ, ਆਈ ਵੁੱਡ ਆਰਗਿਊ, ਪੁਲਿਸ ਕੋਲ ਬਹੁਤ ਅਧਿਕਾਰ ਹੈਗੇ ਨੇ। ਹਾਊਐਵਰ, ਜਿੱਥੇ ਦੇਖੋ ਲੋਕੀ ਇਸ ਵਕਤ ਬੇਬਸ ਨੇ, ਕਿਉਂਕਿ ਜੇ ਤੁਹਾਡੇ ਘਰ ਇਹੋ ਜਿਹਾ ਹਾਦਸਾ ਹੁੰਦਾ ਆ, ਪੁਲਿਸ ਨੇ ਆਉਣਾ ਆ, ਪੁਲਿਸ ਨੇ ਆਪਣੀ ਕਾਰਵਾਈ ਕਰਨੀ ਹੈ, ਫੋਰੈਂਸਿਕਸ ਨੇ ਆਉਣਾ, ਉਹਨਾਂ ਨੇ ਕਾਰਵਾਈ, ਸੋ ਉਹਨਾਂ ਨੇ ਆਪਣਾ ਸਾਰਾ ਕੰਮ ਮੁਕਾ ਕੇ ਚੱਲ ਜਾਣਾ ਹੈ। ਲੋਕੀ ਸੁਰੱਖਿਆ ਚਾਹੁੰਦੇ ਆ, ਪ੍ਰੋਟੈਕਸ਼ਨ ਚਾਹੁੰਦੇ ਆ, ਜੋ ਪੁਲਿਸ ਉਹਨਾਂ ਨੂੰ ਦੇ ਨਹੀਂ ਸਕਦੀ। ਰਾਈਟ? ਪੁਲਿਸ ਉੱਥੇ ਤੁਹਾਡੇ ਘਰ ਪਹਿਰਾ ਤਾਂ ਲਾ ਨਹੀਂ ਸਕਦੀ, ਰਾਈਟ? ਸੋ ਇਹ ਲੋਕੀ, I mean, the bigger issue is ਕਿ ਇਹ ਦੇਸ਼ 'ਚ ਸਾਨੂੰ ਉਹ ਚੀਜ਼ ਪਹਿਲਾਂ ਚਾਹੀਦੀ ਨਹੀਂ ਸੀਗੀ, ਰਾਈਟ? ਸੁਰੱਖਿਆ ਸੀਗੀ, ਸਿਕਿਉਰਿਟੀ ਸੀਗੀ, ਪਰ ਜਦੋਂ ਤੁਹਾਡੀ ਪੋਪੂਲੇਸ਼ਨ ਇਸ ਹੱਦ ਤੱਕ ਵੱਧ ਜਾਂਦੀ ਆ, ਐਂਡ ਸਾਡੀ ਉਸ ਹੱਦ ਤੱਕ ਨਹੀਂ ਵਧੀ, ਮੰਨ ਲਓ it's only at 40 million, however ਸਾਡੀ ਪੋਪੂਲੇਸ਼ਨ ਸਾਰੀ ਸਦਰਨ ਬਾਰਡਰ ਤੇ ਲੱਗੀ ਹੋਈ ਆ, ਉੱਥੇ ਡੈਂਸ ਆ, ਐਂਡ ਜਦੋਂ ਪੋਪੂਲੇਸ਼ਨ ਇੰਨੀ ਡੈਂਸ ਹੋ ਜਾਂਦੀ ਆ ਕਿ ਪੁਲਿਸ ਉਹਨਾਂ ਦੇ ਹੱਥੋਂ ਬਾਹਰ ਕਈ ਸਾਰੀ ਚੀਜ਼ਾਂ ਹੋ ਜਾਂਦੀਆਂ ਆ। ਹੁਣ ਫਲੋਰੀਡਾ ਵਰਗੇ ਸਟੇਟ 'ਚ ਜਾਂ ਇੰਡੀਆ ਵਰਗੇ ਦੇਸ਼ 'ਚ ਅਸੀਂ ਥੋੜੀ ਕਹਿੰਦੇ ਕਿ ਪੁਲਿਸ ਹਾਰ ਮੰਨ ਚੁੱਕੀ ਆ, ਸਰਕਾਰ ਹਾਰ ਮੰਨ ਚੁੱਕੀ ਆ, ਤਾਂ ਲੋਕਾਂ ਕੋਲ ਇਹ ਸੈਲਫ ਡਿਫੈਂਸ ਦੇ ਹੱਕ ਹੈਗੇ ਆ। ਇਹ ਰਿਐਲਿਟੀ ਹੈ ਕਿ ਉਸ ਦੇਸ਼ਾਂ 'ਚ ਇੰਨੀ ਜ਼ਿਆਦਾ ਪੋਪੂਲੇਸ਼ਨ ਹੈ ਕਿ ਪੁਲਿਸ ਹਰ ਪਾਸੇ ਹਰ ਵੇਲੇ ਹੋ ਨਹੀਂ ਸਕਦੀ। ਸੋ ਅਸੀਂ ਇਹ ਵੀ ਨਹੀਂ ਚਾਹੁੰਦੇ ਕਿ ਸਰਕਾਰ ਲੋਕਾਂ ਦੀ ਮੌਤ ਦਾ ਕਾਰਨ ਹੋਵੇ। ਸੋ ਲੋਕਾਂ ਨੂੰ ਹੱਕ ਤਾਂ ਹੋਣਾ ਚਾਹੀਦਾ ਆਪਣਾ ਬਚਾਅ ਕਰਨ ਦਾ।
ਬਿਲਕੁਲ ਜੀ। ਤੇ ਇੱਥੇ ਜੇਕਰ ਕੋਈ ਕ੍ਰਿਮੀਨਲ ਅਰੈਸਟ ਹੋ ਜਾਂਦਾ ਆ ਤੇ ਉਸ ਤੋਂ ਬਾਅਦ ਉਹਨੂੰ ਜਿਵੇਂ ਬੇਲ ਮਿਲ ਜਾਂਦੀ ਆ, ਅਗਲੇ ਦਿਨ ਹੀ ਜਾਂ ਉਸੇ ਦਿਨ ਹੀ ਬੇਲ ਮਿਲ ਜਾਂਦੀ ਹੈ, ਤਾਂ ਤੁਹਾਨੂੰ ਕੀ ਲੱਗਦਾ ਕਿ ਕੀ ਕਾਰਵਾਈ ਹੋਣੀ ਚਾਹੀਦੀ ਹੈ ਇੱਕ ਕ੍ਰਿਮੀਨਲ ਦੇ ਉੱਪਰ ਜਿਹਦੇ ਵੱਲੋਂ ਇਦਾਂ ਦੇ ਐਕਸਟੋਰਸ਼ਨ ਕੇਸਿਸ ਨੂੰ ਅੰਜਾਮ ਦਿੱਤਾ ਜਾਂਦਾ ਆ?
ਵੀਰ ਜੀ, ਦੇਖੋ, ਬਾਕੀ ਦੇ ਕੇਸਿਸ 'ਚ ਬੇਲ, I would argue ਕਿ ਜਿਹੜੇ ਜਿਹੜੇ ਕ੍ਰਾਈਮ ਵੱਧ ਰਹੇ ਦੇਸ਼ 'ਚ, ਆਬਵੀਅਸਲੀ ਉੱਥੇ ਬੇਲ ਔਖੀ ਕਰ ਦੇਣੀ ਚਾਹੀਦੀ ਹੈ। ਸੋ ਲਿਬਰਲ ਸਰਕਾਰ ਦਾ ਵੀ ਹੁਣ ਇਸ ਵਕਤ ਬਿੱਲ ਇਹੀ ਕਹਿ ਰਿਹਾ ਹੈ ਕਿ ਉਹ ਰਿਵਰਸ ਓਨਸ ਕਰ ਦੋਗੇ ਬੇਲ ਨੂੰ। ਸੋ ਰਿਵਰਸ ਓਨਸ ਦਾ ਮਤਲਬ ਇਹ ਹੁੰਦਾ ਹੈ ਕਿ ਹੁਣ ਪਹਿਲਾਂ ਤਾਂ ਸਰਕਾਰ ਦੀ ਜ਼ਿੰਮੇਵਾਰੀ ਸੀ ਕਿ ਇਹ ਦਿਖਾਉਣਾ ਕਿ ਕਿਉਂ ਇਹ ਵਿਅਕਤੀ ਜਾਂ ਇਹ ਆਰੋਪੀ ਇਹਨੂੰ ਜੇਲ੍ਹ 'ਚ ਰਹਿਣਾ ਚਾਹੀਦਾ ਹੈ ਜਦ ਤੱਕ ਇਹਦਾ ਮੁਕੱਦਮਾ ਸ਼ੁਰੂ ਤੇ ਮੁੱਕ ਨਹੀਂ ਜਾਂਦਾ। ਹੁਣ ਉਹ ਜਿਹੜੀ ਜ਼ਿੰਮੇਵਾਰੀ ਆ ਪ੍ਰੂਵ ਕਰਨ ਦੀ, ਉਹ ਸ਼ਿਫਟ ਕਰਨਾ ਚਾਹੁੰਦੇ ਉਹ ਜਿਹੜੇ ਵੱਡੇ ਵੱਡੇ ਕ੍ਰਾਈਮ ਆ ਜਾਂ ਜਿਹੜੇ ਕ੍ਰਾਈਮ ਦੇਸ਼ 'ਚ ਬਹੁਤ ਜ਼ਿਆਦਾ ਹੋ ਰਹੇ ਆ, ਉਹਨਾਂ ਲਈ ਉਹ ਆਰੋਪੀ ਤੇ ਰਿਸਪੌਂਸਿਬਿਲਿਟੀ ਬਣ ਜੂਗੀ ਕਿ ਉਹ ਸਾਬਿਤ ਕਰੇ ਕਿ ਉਹ ਰਿਹਾ ਕਾਹਤੋਂ ਹੋਣਾ ਚਾਹੀਦਾ ਹੈ ਮੁਕੱਦਮੇ ਤੋਂ ਪਹਿਲਾਂ, ਕਿ ਉਹ ਆਪਣੇ ਸਾਰੇ ਕੋਰਟ ਦੀ ਡੇਟਾਂ ਤੇ ਆਊਗਾ, ਉਹ ਕਿਤੇ ਭੱਜ ਨਹੀਂ ਜਾਊਗਾ। ਇਹ ਸਾਰੀ ਜ਼ਿੰਮੇਵਾਰੀ ਉੱਤੇ ਪੈ ਜਾਂਦੀ ਆ ਇਹ ਸਾਬਿਤ ਕਰਨ ਨੂੰ। ਹੁਣ ਮੈਂ ਇੰਨਾ ਹੀ ਕਹੂੰਗਾ ਕਿ ਇਹ ਚੀਜ਼ ਕੋਈ ਨਵੀਂ ਚੀਜ਼ ਤਾਂ ਹੈ ਨਹੀਂ। ਇਸ ਵਕਤ ਸਾਡੇ ਜਿਹੜੇ ਵੱਡੇ ਕ੍ਰਾਈਮ ਆ, ਉਹਨਾਂ 'ਚ ਇਹ ਰਿਵਰਸ ਓਨਸ ਹੀ ਹੁੰਦਾ ਹੈ। So I don't think ਕਿ ਇਹਦੇ ਨਾਲ ਕ੍ਰਾਈਮ ਕੋਈ ਘਟ ਜਾਊਗਾ। ਹਾਊਐਵਰ, ਸਾਡੀ ਜਿਹੜੀ ਆਰਥਿਕ ਸਥਿਤੀ ਆ, ਉਹਨੂੰ ਠੀਕ ਕਰਨ ਨਾਲ ਤੇ ਹਾਂ, ਜਿਹੜੇ ਜਿੱਥੇ ਸਾਡੇ ਲਾਅ 'ਚ, ਕਾਨੂੰਨਾਂ 'ਚ ਗੈਪ ਹੈ, ਉਹਨਾਂ ਨੂੰ ਫਿਲ ਕਰਨ 'ਚ ਹਾਂ, ਐਟਲੀਸਟ ਸਾਡੇ ਲੋਕਾਂ 'ਚ, ਸਾਡੀ ਆਵਾਮ 'ਚ, ਸਾਡੇ ਪਬਲਿਕ 'ਚ ਪਬਲਿਕ ਕੌਨਫੀਡੈਂਸ ਆਊਗਾ, ਕਿ ਉਹ ਆਪਣੀ ਸੁਰੱਖਿਆ ਕਰ ਸਕਦੇ ਆ।
ਜੀ, ਬਿਲਕੁਲ ਜੀ। ਬਿਲਕੁਲ ਜੀ। ਤੇ ਜਿਵੇਂ ਆਪਾਂ ਗਨ ਲਾਜ਼ ਦੀ ਗੱਲ ਕੀਤੀ ਸੀਗੀ, ਤਾਂ ਜਿਵੇਂ ਗਵਰਨਮੈਂਟ ਦੇ ਵੱਲੋਂ ਲਾਇਸੈਂਸ ਇਸ਼ੂ ਕੀਤਾ ਜਾਂਦਾ ਗਨਸ ਰੱਖਣ ਦਾ, ਤਾਂ ਉਹਦੇ ਨਾਲ ਲੋਕਾਂ ਨੂੰ ਅਧਿਕਾਰ ਵੀ ਦੇਣੇ ਚਾਹੀਦੇ ਹੈ ਕਿ ਜੇ ਜ਼ਰੂਰਤ ਪਵੇ ਤਾਂ ਯੂਜ਼ ਵੀ ਕਰ ਲੈਣਾ ਚਾਹੀਦਾ ਆ।
I agree, Gurjeet ਜੀ, ਕਿਉਂਕਿ ਆਈ ਮੀਨ, ਮੈਂ ਅਕਸਰ ਕਹਿੰਦਾ ਹੁੰਦਾ ਕਿ ਜਿਹੜੇ ਸਾਡੇ ਦੇਸ਼ ਦੇ ਲਾਅ ਹੈਗੇ ਆ, ਉਹ ਬਹੁਤ ਹੀ ਪੈਟਰਨਲਿਸਟਿਕ ਹੈਗੇ ਨੇ। ਤੇ ਹੁਣ ਆਪਾਂ ਹੁਣੇ ਗੱਲ ਕਰ ਚੁੱਕੇ ਹਾਂ ਕਿ ਫਲੋਰੀਡਾ 'ਚ ਜਾਂ ਇੰਡੀਆ 'ਚ ਉਹਨਾਂ ਦੀ ਸਰਕਾਰਾਂ ਲੋਕਾਂ ਤੇ ਕਿੰਨਾ ਵਿਸ਼ਵਾਸ ਕਰਦੀਆਂ।
ਸਾਡੀ ਨਹੀਂ ਕਰਦੀ, ਭਾਵੇਂ ਅਸੀਂ ਇੰਨੇ ਐਜੂਕੇਟਿਡ ਆ, ਇੰਨੀ ਪ੍ਰੋਗਰੈਸਿਵ ਆ। So that becomes a big issue. ਕੁਝ ਸਾਲ ਤੱਕ ਹੁੰਦਾ, ਕੁਝ ਸਾਲ ਪਹਿਲਾਂ ਹੀ ਅਸੀਂ ਤਾਂ ਸਾਡੀ ਸਰਕਾਰ ਕਹਿੰਦੀ ਸੀ ਕਿ ਜੇ ਤੁਸੀਂ ਸ਼ਰਾਬ ਵੀ ਪੀਣੀ ਆ ਤੇ ਸਾਡੇ ਤੋਂ ਹੀ ਲੈ ਸਕਦੇ ਹੋ ਇੱਥੇ ਓਨਟਾਰੀਓ 'ਚ, ਰਾਈਟ? ਤੇ ਸਾਡੇ ਕਹੇ ਹੋਏ ਟਾਈਮਾਂ ਤੇ ਲੈ ਸਕਦੇ ਹੋ, ਉਸ ਤੋਂ ਬਾਅਦ ਨਹੀਂ ਲੈ ਸਕਦੇ। ਸੋ ਇਹ ਬਹੁਤ ਹੀ ਪੈਟਰਨਲਿਸਟਿਕ ਵਿਊ ਹੁੰਦਾ ਆ ਕਿ ਸਰਕਾਰ ਸਾਨੂੰ ਬੱਚਿਆਂ ਤੋਂ ਵੀ ਗੈਰ ਗੁਜ਼ਰ ਸਮਝਦੀ ਆ। ਸੋ ਇਹ ਪ੍ਰੋਬਲਮ ਆ, ਇਹ ਸਭ ਤੋਂ ਵੱਡੀ ਪ੍ਰੋਬਲਮ ਆ। ਐਂਡ ਹੁਣ ਗਨ ਲਾਜ਼ 'ਚ ਜਿਹੜੇ ਵਿਅਕਤੀਆਂ ਨੂੰ ਆਪਾਂ ਲਾਇਸੈਂਸ ਦਿੱਤਾ ਹੁੰਦਾ ਆ, ਜਿਹੜੇ ਵਿਅਕਤੀਆਂ ਨੂੰ ਆਪਾਂ ਟਰਸਟ ਕਰਦੇ ਹਾਂ ਕਿ ਓਕੇ, ਇਹਨਾਂ ਨੇ ਟ੍ਰੇਨਿੰਗ ਕੀਤੀ ਆ, ਲਾਇਸੈਂਸ ਮਿਲਿਆ ਇਹਨਾਂ ਨੂੰ, ਉਹਨਾਂ ਤੇ ਵੀ ਅਗੇਨ ਆਪਾਂ ਟਰਸਟ ਨਹੀਂ ਕਰਦੇ। ਉਹਨਾਂ ਨੂੰ ਵੀ ਕਹਿੰਦੇ ਹਾਂ ਆਪਾਂ ਕਿ ਹਾਂ, ਜੇ ਤੁਸੀਂ ਅਸਲਾ, ਬੰਦੂਕ, ਫਾਇਰਆਰਮ ਘਰ ਲੈ ਕੇ ਜਾਣਾ ਹੈ, ਰੱਖਣਾ ਹੈ, ਤੁਹਾਨੂੰ ਇੱਦਾਂ ਸਟੋਰ ਕਰਨਾ ਪਊਗਾ, ਉੱਥੇ ਇੱਦਾਂ ਰੱਖਣਾ ਪਊਗਾ। ਅਗੇਨ ਆਪਾਂ ਇਸ ਸ਼ੋਅ ਤੇ ਪਹਿਲਾਂ ਵੀ ਗੱਲ ਕਰ ਚੁੱਕੇ ਹਾਂ ਕਿ ਤੁਹਾਡੇ ਘਰ ਕੋਈ ਹਾਦਸਾ ਹੁੰਦਾ ਆ, ਤੁਸੀਂ ਉਸ ਬੰਦੂਕ ਤੱਕ ਪਹੁੰਚਦੇ ਪਹੁੰਚਦੇ
ਤੁਹਾਨੂੰ ਗੋਲੀਆਂ ਚਲਾ ਕੇ ਕੋਈ ਚਲਿਆ ਜਾਂਦਾ ਆ।
ਸੋ ਜਿਸ ਵਿਅਕਤੀ ਨੂੰ ਤੁਸੀਂ ਲਾਇਸੈਂਸ ਦਿੱਤਾ ਹੁੰਦਾ ਆ, ਰਾਈਟ, ਉਸ ਵਿਅਕਤੀ ਨੇ ਤੁਹਾਨੂੰ ਪ੍ਰੂਵ ਕੀਤਾ ਹੁੰਦਾ ਹੈ ਟ੍ਰੇਨਿੰਗ ਕਰਕੇ, ਆਲ that, ਉਹਨੂੰ ਤੁਸੀਂ ਉਹਨਾਂ ਲਾਈਕ ਇੰਨਾ ਵਿਸ਼ਵਾਸ ਨਹੀਂ ਕਰ ਸਕਦੇ ਕਿ ਉਹ ਵਿਅਕਤੀ ਆਪਣੇ ਘਰ ਆਪਣੀ ਜਿਹੜੀ ਅਸਲਾ ਹੋਊਗਾ ਜਾਂ ਬੰਦੂਕ ਹੋਊਗੀ, ਲਾਇਸੈਂਸ ਫਾਇਰਆਰਮ ਹੋਊਗਾ, ਉਹਨੂੰ ਪ੍ਰੋਪਰਲੀ ਸੰਭਾਲ ਸਕਦੇ ਆ, ਸਟੋਰ ਕਰ ਸਕਦੇ ਆ। ਆਪਾਂ ਇਹ ਨਹੀਂ ਵਿਸ਼ਵਾਸ ਰੱਖਦੇ ਉਹਨਾਂ 'ਚ। ਸੋ that's a problem.
ਬਿਲਕੁਲ ਜੀ। ਤੇ ਇਹਦੇ ਨਾਲ ਹੀ ਜਿੰਨੇ ਦਰਸ਼ਕ ਦੇਖ ਰਹੇ ਨੇ, ਉਹਨਾਂ ਨੂੰ ਕੋਈ ਹੋਰ ਲਾਸਟ ਤੇ ਸੁਨੇਹਾ ਜਾਂ ਫਿਰ ਆਪਣੀਆਂ ਡਿਟੇਲ ਸਾਂਝੀਆਂ ਕਰਨਾ ਚਾਹੋਗੇ, ਜੇ ਕੋਈ ਤੁਹਾਨੂੰ ਕੰਟੈਕਟ ਕਰਨਾ ਚਾਹੁੰਦਾ?
ਹਾਂਜੀ, ਬਿਲਕੁਲ। ਸੋ ਸਾਰੇ ਦਰਸ਼ਕਾਂ ਨੂੰ ਸਾਡਾ ਆਫਿਸ ਹੈਗਾ ਆ on Goreway and Queen, 27 Armthorpe Road. ਮੇਰਾ ਪਰਸਨਲ ਨੰਬਰ ਹੈਗਾ ਆ 647 300 7875। ਕਿਸੇ ਵੀ ਸਲਾਹ ਮਸ਼ਵਰੇ ਦੀ ਲੋੜ ਹੋਵੇ, please do reach out. Thank you so much.
Thank you so much, sir. ਤਾਂ ਇਹ ਸੀ ਅੱਜ ਦਾ ਸਾਡਾ ਪ੍ਰੋਗਰਾਮ Canada ਦੇ ਕਾਨੂੰਨ, ਤੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਗੱਲਬਾਤ ਕੀਤੀ ਗਈ ਹੈ ਵੱਧ ਰਹੇ ਐਕਸਟੋਰਸ਼ਨ ਕੇਸਿਸ ਨੂੰ ਲੈ ਕੇ ਤੇ ਕਾਨੂੰਨ ਦੇ ਵਿੱਚ ਕੀ ਤਬਦੀਲੀਆਂ ਆਉਣੀਆਂ ਚਾਹੀਦੀਆਂ ਨੇ, ਇਸ ਸਭ ਦੇ ਬਾਰੇ ਵੀ ਡਿਸਕਸ਼ਨ ਕੀਤੀ ਗਈ ਹੈ। ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦੀ ਗੱਲਬਾਤ ਚੰਗੀ ਲੱਗੀ ਹੋਵੇਗੀ ਤੇ ਜੇਕਰ ਤੁਸੀਂ ਕਿਸੇ ਹੋਰ ਤਰ੍ਹਾਂ ਦੀ ਕੋਈ ਲੀਗਲ ਐਡਵਾਈਸ ਲੈਣੀ ਚਾਹੁੰਦੇ ਹੋ ਤਾਂ ਜ਼ਰੂਰ ਕੰਟੈਕਟ ਕਰ ਸਕਦੇ ਹੋ ਬਿੰਬ ਲਾਅ ਫਰਮ ਦੇ ਨਾਲ ਦਿੱਤੇ ਗਏ ਨੰਬਰ ਤੇ, ਜਾਂ ਫਿਰ ਆਫਿਸ ਵਿਜ਼ਿਟ ਵੀ ਕਰ ਸਕਦੇ ਹੋ। ਜੇਕਰ ਪ੍ਰੋਗਰਾਮ ਨੂੰ ਦੁਬਾਰਾ ਦੇਖਣਾ ਹੋਵੇ ਤਾਂ YouTube channel Hamdard media group ਤੇ ਲਾਈਵ ਦੇ ਵਿੱਚ ਜਾ ਕੇ ਦੁਬਾਰਾ ਦੇਖ ਸਕਦੇ ਹੋ ਤੇ ਹੋਰਾਂ ਨਾਲ ਸਾਂਝਾ ਵੀ ਕਰ ਸਕਦੇ ਹੋ। ਫਿਲਹਾਲ ਅੱਜ ਦੇ ਪ੍ਰੋਗਰਾਮ ਵਿੱਚ ਇੰਨਾ ਹੀ। ਜਲਦ ਹਾਜ਼ਰ ਹੋਵਾਂਗੇ ਨਵਾਂ ਪ੍ਰੋਗਰਾਮ ਲੈ ਕੇ। ਬਣੇ ਰਹੋ hamdard tv ਦੇ ਨਾਲ। ਹੁਣ ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।